ਬਾਰਾਂ ਦਾ ਹਾਫ ਕਰਾਂਗੇ ਆਪਾਂ ਸਵਾ ਛੇ, ਸਵਾ ਛੇ ਤੇ ਨਿਸ਼ਾਨੀ ਲੱਗੂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਸ਼ਰਟ ਕਟਿੰਗ ਦੀ ਵੀਡੀਓ ਹੈ ਜੀ। ਬਹੁਤ ਆਸਾਨ ਢੰਗ ਨਾਲ ਆਪਾਂ ਤੁਹਾਨੂੰ ਸ਼ਰਟ ਕਟਿੰਗ ਜਿਹੜੀ ਦੱਸਾਂਗੇ, ਇਹਨੂੰ ਤੁਸੀਂ ਧਿਆਨ ਨਾਲ ਸੁਣਿਓ। ਤੇ ਇੱਕ ਕਿਵੇਂ ਹੁੰਦਾ ਜੀ, ਜਿਵੇਂ ਆਪਣਾ ਬਰ ਹੁੰਦਾ ਸੂਟ ਦਾ ਚੁਤਾਲੀ ਇੰਚ ਬਰ ਹੁੰਦਾ। ਹੁਣ ਇਹ ਜਿਹੜੀ ਸ਼ਰਟ ਹੈ ਇਹ ਆਪਾਂ ਉੱਨੀ ਹਿੱਪ ਦੀ ਕਰਨੀ ਆ, ਘੇਰਾ ਤੇ ਹਿੱਪ ਇਹਨਾਂ ਦੀ ਉੱਨੀ ਆ। ਤੇ ਤੁਸੀਂ ਇਹਨੂੰ ਬਰਸਰ ਵੀ ਲੈ ਸਕਦੇ ਹੋ ਬਰਾਬਰ ਤੋਂ ਹੀ, ਇਸ ਤਰ੍ਹਾਂ ਇਸ ਤਰ੍ਹਾਂ ਦੋ ਸ਼ਰਟਾਂ, ਇੱਕ ਬੈਕ ਪੀਸ ਇੱਥੋਂ, ਫਰੰਟ ਪੀਸ ਇੱਥੋਂ, ਜਿਵੇਂ ਇੱਧਰ ਆ ਕੰਨੀ ਆ ਗਈ। ਤੇ ਤੁਸੀਂ ਜੇ ਮਤਲਬ ਇਹਨਾਂ ਦਾ ਤਿੰਨ ਤਿੰਨ ਇੰਚ ਮਾਰਜਨ ਲਾਵਾਂਗੇ ਆਪਾਂ, ਉੱਨੀ, ਵੀਹ, ਇੱਕੀ, ਬਾਈ, ਠੀਕ ਹੈ, ਤਿੰਨ ਤਿੰਨ ਇੰਚ ਮਾਰਜਨ ਹੋਊ। ਜੇ ਤੁਸੀਂ ਮਾਰਜਨ ਜ਼ਿਆਦਾ ਐਡ ਕਰਨਾ, ਇੱਕ ਸ਼ਰਟ ਤੁਸੀਂ ਇੱਥੇ ਕੰਨੀ ਦੇ ਬਰਾਬਰ ਕੱਢ ਸਕਦੇ ਹੋ, ਇੱਕ ਗਾਹਾਂ ਤੋਂ ਕੱਢ ਸਕਦੇ ਹੋ, ਠੀਕ ਹੈ ਜੀ। ਐਵੇਂ ਤੁਸੀਂ ਕਿਤੋਂ ਵੀ ਪੀਸ ਲੈ ਸਕਦੇ ਹੋ। ਲੰਬਾਈ 'ਚ ਚਾਰ ਇੰਚ ਐਡ ਕਰ ਲਓ, ਚੌੜਾਈ 'ਚ ਚਾਰ ਇੰਚ ਐਡ ਕਰ ਲਓ। ਜੇ ਤੁਸੀਂ ਬਰਸਰ ਬਣਾਉਣੀ ਹੈ, ਕੱਪੜਾ ਤੁਹਾਨੂੰ ਘੱਟ ਲੱਗ ਰਿਹਾ, ਤਾਂ ਤੁਸੀਂ ਤਿੰਨ ਇੰਚ ਮਾਰਜਨ ਨਾਲ ਵੀ ਜਿਹੜੀ ਸ਼ਰਟ ਐਵੇਂ ਦੀ ਕੱਢ ਸਕਦੇ ਹੋ। ਜੇ ਤੁਹਾਡਾ ਘੇਰਾ ਜ਼ਿਆਦੇ ਹੈ, ਹਿੱਪ ਜ਼ਿਆਦੇ ਹੈ, ਤਾਂ ਹਨਾ ਤੁਹਾਨੂੰ ਅੱਗੋਂ ਹੀ ਲੈਣਾ ਪਊਗਾ, ਬਰਾਬਰ ਤੋਂ ਨਹੀਂ ਲੈ ਸਕਦੇ। ਸ਼ਰਟ ਦੀ ਜਿਹੜੀ ਕਟਿੰਗ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਤੁਸੀਂ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਾਉਣਾ, ਮਸ਼ੀਨ ਵਰਕ, ਹੈਂਡ ਵਰਕ, ਬਾਦਲਾ ਵਰਕ, ਪੇਂਟਿੰਗ, ਸਟਿਚਿੰਗ, ਸਭ ਤਰ੍ਹਾਂ ਦਾ ਕੰਮ ਜਿਹੜਾ ਸਾਡੀ ਬੁਟੀਕ ਤੇ ਅਵੇਲੇਬਲ ਆ, ਤੁਸੀਂ ਹਰ ਤਰ੍ਹਾਂ ਦਾ ਕੰਮ ਸਾਡੇ ਕੋਲੋਂ ਕਰਵਾ ਸਕਦੇ ਹੋ। ਲੇਟੈਸਟ ਕੋਈ ਵੀ ਡਿਜ਼ਾਈਨ ਨੇ, ਤੁਸੀਂ ਸਾਡੇ ਡਿਜ਼ਾਈਨ ਦੇਖਣ ਲਈ ਵੀ ਸਾਡਾ Instagram page Samrath boutique ਦੇ ਨਾਮ ਤੇ ਹੀ ਹੈ, ਉਹ ਵੀ ਤੁਸੀਂ ਜੇ ਫੋਲੋ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ। ਉੱਥੋਂ ਵੀ ਡਿਜ਼ਾਈਨ ਸਿਲੈਕਟ ਕਰਕੇ ਤੁਸੀਂ ਆਪਣੇ ਸੂਟ ਬਣਵਾ ਸਕਦੇ ਹੋ। ਕੋਈ ਆਪਣਾ ਸੂਟ ਵੀ ਜਿਹੜਾ ਤੁਹਾਡੇ ਕੋਲੇ ਕੋਈ ਡਿਜ਼ਾਈਨ ਹੈ, ਕਿਸੇ ਹੋਰ ਬੁਟੀਕ ਦਾ ਡਿਜ਼ਾਈਨ ਹੈ, ਉਹ ਵੀ ਸਾਡੇ ਕੋਲੋਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਹਰ ਤਰ੍ਹਾਂ ਦਾ ਤੁਹਾਨੂੰ ਸਟੱਫ ਮਿਲੂਗਾ, ਤੁਹਾਡੀ ਚੋਇਸ ਦਾ ਜਿਹੜਾ ਕੰਮ ਹੈ ਤੁਹਾਨੂੰ ਫੁੱਲ ਫਿਨਿਸ਼ਿੰਗ ਦੇ ਨਾਲ ਮਿਲੂਗਾ। ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਆਜੋ ਜੀ। ਵੀਡੀਓ ਪਲੀਜ਼ ਬਿਨਾਂ ਸਕਿਪ ਕਰੇ ਦੇਖਿਓ ਤੇ ਬਹੁਤ ਆਸਾਨ ਢੰਗ ਨਾਲ ਦੱਸਿਆ। ਹਾਂਜੀ, ਇਹ ਨਾ ਆਪਾਂ ਨੇ ਦੋ ਪੀਸ ਲਾ ਲਏ ਸੀ। ਇਹਦੀ ਚੌੜਾਈ ਹੈਗੀ ਹੈ ਉੱਨੀ ਤੇ ਆਪਾਂ ਨੇ ਕੱਟ ਲਿਆ ਤੇਈ, ਚਾਰ ਇੰਚ ਮਾਰਜਨ ਦਾ ਚੌੜਾਈ 'ਚ ਕੱਟ ਲਿਆ, ਉਹਨੂੰ ਡਬਲ ਫੋਲਡ ਕਰਕੇ ਰੱਖ ਲਿਆ ਬੈਕ ਪੀਸ। ਉਸੇ ਤਰ੍ਹਾਂ ਹੀ ਆਪਾਂ ਉੱਪਰ ਵਾਲਾ ਫਰੰਟ ਪੀਸ ਰੱਖ ਲਿਆ। ਤੇ ਇਹਦੀ ਲੰਬਾਈ ਸੀ ਜਿੰਨੀ ਚੁਤਾਲੀ ਇੰਚ ਦੀ ਸ਼ਰਟ ਦੀ ਲੰਬਾਈ ਹੈ, ਤੇ ਆਪਾਂ ਨੇ ਚਾਰ ਇੰਚ ਜਿਹੜਾ ਐਡ ਕਰ ਲਿਆ ਲੰਬਾਈ 'ਚ ਮਾਰਜਨ ਦਾ। ਜੇ ਤੁਹਾਨੂੰ ਕੋਈ ਤੁਸੀਂ ਕੋਈ ਡਿਜ਼ਾਈਨਿੰਗ ਕਰਨੀ ਹੈ, ਉਹਦਾ ਦੇਖੋ ਅਲੱਗ ਹੁੰਦਾ ਉਹ ਮਾਰਜਨ ਉਹਦਾ, ਕਿਸੇ ਦੀ ਡਿਜ਼ਾਈਨਿੰਗ 'ਚ ਜ਼ਿਆਦਾ ਕੱਪੜਾ ਹੁੰਦਾ, ਕਿਸੇ ਦੇ 'ਚ ਘੱਟ, ਉਹ ਤੁਹਾਡੇ ਅਕੋਰਡਿੰਗ ਆ ਤੁਸੀਂ ਕਿਵੇਂ ਦੀ ਡਿਜ਼ਾਈਨਿੰਗ ਕਰਨੀ ਹੈ। ਜੇ ਸਿੰਪਲ ਸ਼ਰਟ ਸਟਿਚ ਕਰਨੀ ਹੈ, ਉਸ 'ਚ ਚਾਰ ਚਾਰ ਇੰਚ ਜਿਹੜਾ ਮਾਰਜਨ ਆ ਉਹ ਸਫੀਸ਼ੀਐਂਟ ਆ। ਹੁਣ ਇਹ 'ਚ ਇਹਨਾਂ ਦਾ ਜਿਹੜਾ ਤੀਰਾ ਹੈਗਾ ਜੀ ਉਹ ਹੈਗਾ ਸਵਾ ਛੇ, ਸਾਢੇ ਬਾਰਾਂ ਤੀਰਾ ਇਹਨਾਂ ਦਾ, ਸਾਢੇ ਬਾਰਾਂ ਦਾ ਹਾਫ ਕਰਾਂਗੇ ਆਪਾਂ ਸਵਾ ਛੇ, ਸਵਾ ਛੇ ਤੇ ਨਿਸ਼ਾਨੀ ਲੱਗੂਗੀ। ਦੇਖੋ ਮੇਰੀ ਜਿਹੜੀ ਇਹ 'ਚ ਕਟਿੰਗ 'ਚ ਹੁੰਦਾ ਮੋਢਾ ਮੈਂ ਜ਼ਿਆਦਾ ਨਾ ਖੁਦ ਟਾਈਟ ਪਾ ਸਕਦੀ ਹਾਂ ਤੇ ਮੋਸਟਲੀ ਸਾਰੇ ਕਸਟਮਰ ਵੀ ਕਹਿ ਦਿੰਦੇ ਆ ਵੀ ਸਾਨੂੰ ਇੱਥੋਂ ਵੀ ਖੁੱਲ੍ਹਾ ਡੁੱਲਾ ਹੀ ਚਾਹੀਦਾ, ਜ਼ਿਆਦਾ ਲੂਜ਼ ਵੀ ਨਹੀਂ ਰੱਖਦੇ ਆਪਾਂ, ਨਾਰਮਲ ਰੱਖਾਂਗੇ। ਜਿਵੇਂ ਇਹਨਾਂ ਦਾ ਸਵਾ ਛੇ ਸੀਗਾ ਇਹ, ਤਾਂ ਆਪਾਂ ਨੇ ਨੀਚੇ ਨੂੰ ਲਾਈਨ ਲਾਉਣੀ ਹੈ ਜੀ ਪੌਣਾ ਇੰਚ ਵੱਧ ਸੱਤ ਇੰਚ ਤੇ, ਠੀਕ ਹੈ ਜੀ। ਇੱਥੇ ਆਪਣਾ ਸੱਤ ਇੰਚ ਆ ਗਿਆ। ਇੱਥੋਂ ਸਵਾ ਛੇ ਲਿਆ ਤਾਂ ਇੱਥੋਂ ਵੀ ਆਪਾਂ ਸਵਾ ਛੇ ਲਵਾਂਗੇ, ਠੀਕ ਹੈ ਜੀ। ਹੁਣ ਕੀ ਕਰਨਾ, ਆਪਣਾ ਜਿਹੜਾ ਚੈਸਟ ਤੋਂ ਕਿੰਨਾ ਇਹ ਹੈਗੇ ਜੀ ਅਠਾਰਾਂ, ਅਠਾਰਾਂ ਪੰਦਰਾਂ ਉੱਨੀ ਦਾ ਆਪਾਂ ਤੁਹਾਨੂੰ ਨਾਪ ਦੱਸ ਰਹੇ ਹਾਂ। ਅਠਾਰਾਂ ਦਾ ਹਾਫ ਕਿੰਨਾ ਹੁੰਦਾ ਜੀ ਨੌ, ਨੌ ਚ ਆਪਾਂ ਅੱਧਾ ਇੰਚ ਮਾਰਜਨ ਐਡ ਕਰਾਂਗੇ ਪਲੇਟਸ ਦਾ, ਇਹ ਲੱਗ ਜੂਗੀ ਸਾਢੇ ਨੌ ਤੇ ਨਿਸ਼ਾਨੀ। ਸਾਈਡ ਸੀਨ ਇਹਨਾਂ ਦੀ ਹੈਗੀ ਹੈ ਜੀ ਪੰਦਰਾਂ ਇੰਚ ਤਿਆਰ। ਪੰਦਰਾਂ ਇੰਚ 'ਚ ਆਪਾਂ ਨੇ ਅੱਧਾ ਇੰਚ ਤਾਂ ਦੇਖੋ ਇੱਥੇ ਸੀਨ ਚ ਆਊਗਾ ਤੇ ਪਲੇਟਾਂ 'ਚ ਵੀ ਆਊਗਾ। ਆਪਾਂ ਨੇ ਕੀ ਕਰਨਾ, ਪੰਦਰਾਂ ਤਿਆਰ ਇਹਨਾਂ ਦੀ, ਆਪਾਂ ਪੌਣੇ ਸੋਲਾਂ ਜਾਂ ਸੋਲਾਂ ਤੇ ਨਿਸ਼ਾਨੀ ਲਾ ਲਾਂਗੇ। ਆਪਾਂ ਪੌਣੇ ਸੋਲਾਂ ਤੇ ਲਾ ਰਹੇ ਹਾਂ, ਠੀਕ ਹੈ ਜੀ। ਪੌਣਾ ਇੰਚ ਤੋਂ ਇੰਚ ਆਪਾਂ ਇੱਥੇ ਲੈਣਾ ਸਾਈਡ ਸੀਨ ਦਾ ਵੱਧ। ਹਿੱਪ ਕਿੰਨੀ ਇਹਨਾਂ ਦੀ ਉੱਨੀ ਇੰਚ, ਉੱਨੀ ਇੰਚ ਦਾ ਅੱਧ ਕਿੰਨਾ ਹੁੰਦਾ ਜੀ ਸਾਢੇ ਨੌ। ਇੱਥੇ ਕੋਈ ਮਾਰਜਨ ਨਹੀਂ ਹੋਣਾ, ਕਿਤੇ ਆਪਣਾ ਸਟੱਫ ਵਿੱਚ ਨਹੀਂ ਆਉਣਾ। ਸਾਢੇ ਨੌ ਤੇ ਆਪਾਂ ਨਿਸ਼ਾਨੀ ਲਾ ਲੈਣੀ ਹੈ। ਪਲੇਟਾਂ ਕਿੰਨੇ ਤੇ ਤਿਆਰ ਨੇ ਜੀ? ਪਲੇਟਾਂ ਹੈਗੀਆਂ ਨੇ ਦਸ ਤੇ ਤਿਆਰ। ਦਸ ਚ ਅੱਧਾ ਇੰਚ ਉੱਪਰ ਮੋਢਿਆਂ ਚ ਆ ਜਾਊਗਾ, ਤਾਂ ਆਪਾਂ ਨੇ ਸਾਢੇ ਦਸ ਤੇ ਨਿਸ਼ਾਨੀ ਲਾਉਣੀ ਆ। ਸਾਢੇ ਦਸ, ਸੱਤ ਇੰਚ ਦੀ ਲੰਮੀ ਪਲੇਟ ਹੁੰਦੀ ਆ, ਮੋਸਟਲੀ ਸੱਤ ਦੀ ਹੀ ਹੁੰਦੀ ਆ। ਤੇ ਇਹਦਾ ਡਿਫਰੈਂਸ ਜਿਹੜਾ ਹੁੰਦਾ ਡਿਸਟੈਂਸ ਵਿਚਾਲੇ, ਇਹ ਹੋਊਗਾ ਸਾਢੇ ਤਿੰਨ ਇੰਚ ਡਿਸਟੈਂਸ ਹੋਊਗਾ ਇਹਦਾ। ਇਹ ਬੰਦ ਪਾਸਾ ਆ ਗਿਆ, ਇਧਰੋਂ ਹੀ ਆਪਾਂ ਤੀਰੇ ਦੀ ਵੀ ਇਧਰੋਂ ਹੀ ਨਿਸ਼ਾਨੀ ਲਾਉਣੀ ਹੈ, ਛਾਤੀ ਦੀ ਵੀ ਇਧਰੋਂ ਹੀ ਲਾਉਣੀ ਹੈ, ਪਲੇਟਾਂ ਦੀ ਵੀ ਇਧਰੋਂ ਹੀ ਲਾਉਣੀ ਹੈ ਤੇ ਹਿੱਪ ਦੀ ਵੀ ਤੇ ਕਮਰ ਦੀ ਵੀ, ਸਾਰੀ ਬੰਦ ਪਾਸੇ ਤੋਂ ਹੀ ਲੱਗੂ। ਕੋਈ ਮੇਜਰਮੈਂਟ ਆਪਣੀ ਖੁੱਲੇ ਪਾਸੇ ਤੋਂ ਨਹੀਂ ਹੁੰਦੀ, ਇਹ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਇੱਥੋਂ ਵੀ ਸਾਢੇ ਤਿੰਨ, ਜਿਹੜੀ ਇਹ ਆਪਣੀ ਉੱਚੀ ਪਲੇਟ ਹੁੰਦੀ ਹੈ, ਇਹ ਦੇਖੋ ਤੁਸੀਂ, ਇਹ ਪੁਆਇੰਟ ਤੋਂ ਕਈਆਂ ਦੀ ਨੀਵੀਂ ਪਲੇਟ ਜ਼ਿਆਦਾ ਨੀਵੀਂ ਪੈਂਦੀ ਹੈ, ਉਹਨਾਂ ਦਾ ਤਾਂ ਆਪਾਂ ਸਟ੍ਰੇਟ ਇੱਥੋਂ ਹੀ ਰੱਖ ਲੈਂਦੇ ਹਾਂ। ਇਹ ਵੀ ਅਲੱਗ-ਅਲੱਗ ਦੇਖਣਾ ਪੈਂਦਾ। ਜਿਨ੍ਹਾਂ ਦੀ ਸਾਢੇ ਬਾਰਾਂ ਤੇ ਨਿਸ਼ਾਨੀ ਹੁੰਦੀ ਹੈ, ਹੁਣ ਇਹਨਾਂ ਦੀ ਤਾਂ ਸਾਢੇ ਦਸ ਤੇ ਹੈ, ਜੇ ਸਾਢੇ ਬਾਰਾਂ ਤੇ ਹੋ ਗਈ, ਇੰਨੀ ਇੰਚ ਨੀਵੀਂ ਹੋ ਗਈ, ਉਹਦੀ ਆਪਾਂ ਸੇਧ ਇੱਥੇ ਬਣਾਵਾਂਗੇ ਟੇਢੀ ਪਲੇਟ ਦੀ। ਹੁਣ ਇਹ ਜ਼ਿਆਦਾ ਉੱਚੀ ਹੈ ਤਾਂ ਇਹਦੀ ਸੇਧ ਆਪਾਂ ਇੱਥੇ ਬਣਾਵਾਂਗੇ। ਠੀਕ ਹੈ ਜੀ, ਇਹ ਅਲੱਗ-ਅਲੱਗ ਹਿਸਾਬ ਹੁੰਦਾ ਇਹਨਾਂ ਦਾ। ਆਪਾਂ ਇੱਥੇ ਸੇਧ ਬਣਾਵਾਂਗੇ ਅੱਧਾ ਇੰਚ ਉੱਪਰ, ਇਹਨਾਂ ਦਾ ਡਿਸਟੈਂਸ ਹੋਊਗਾ ਢਾਈ ਇੰਚ, ਇੱਥੋਂ ਢਾਈ ਇੰਚ ਡਿਸਟੈਂਸ ਤੇ ਐਵੇਂ ਹੀ ਜਾਊਗੀ ਪਲੇਟ। ਜਿਹੜੀ ਆਪਣੀ ਟੇਢੀ ਪਲੇਟ ਹੈ ਉਹ ਇਸ ਤੋਂ ਹਾਫ ਇੰਚ ਨੀਚੇ, ਇਸ ਤੋਂ ਹਾਫ ਇੰਚ ਨੀਚੇ ਸਟ੍ਰੇਟ ਲਾਈਨ ਲਾ ਲੈਣੀ ਹੈ ਤੇ ਇਹਨਾਂ ਦਾ ਡਿਫਰੈਂਸ ਹੋਊਗਾ ਦੋ ਇੰਚ। ਠੀਕ ਹੈ ਜੀ, ਇਹ ਤਿੰਨੇ ਨਿਸ਼ਾਨੀਆਂ ਆਪਣੀਆਂ ਲੱਗ ਗਈਆਂ ਨੇ। ਇਸ ਦੀ ਸੇਧ 'ਚ ਢਾਈ ਇੰਚ ਦਾ ਡਿਫਰੈਂਸ ਹੋਊਗਾ, ਇੱਥੋਂ ਦੋ ਇੰਚ ਦਾ ਹੋਊਗਾ। ਤੇ ਜਿਹੜੀ ਆਪਣੀ ਸੱਤ ਇੰਚ ਦੀ ਪਲੇਟ ਸੀ ਉਹਦਾ ਅੱਧਾ ਆ ਗਿਆ ਸਾਢੇ ਤਿੰਨ। ਇੱਥੋਂ ਆਪਾਂ ਲਵਾਂਗੇ ਕਮਰ ਦੀ ਨਿਸ਼ਾਨੀ। ਕਮਰ ਆਪਣੀ ਕਿੰਨੀ ਹੈ ਜੀ? ਸੱਤ, ਪੰਦਰਾਂ ਇੰਚ ਕਮਰ ਹੈ, ਸਾਢੇ ਸੱਤ ਉਹਦਾ ਹਾਫ ਹੋ ਗਿਆ ਤੇ ਲਾਵਾਂਗੇ ਨਿਸ਼ਾਨੀ ਸਾਢੇ ਅੱਠ ਤੇ, ਕਿਉਂਕਿ ਇੰਚ ਪਲੇਟਾਂ 'ਚ ਆ ਜਾਊਗਾ, ਇੰਚ ਇਹ ਪਲੇਟ 'ਚ ਆ ਜਾਊਗਾ, ਇੰਚ ਉਹ ਪਲੇਟ 'ਚ ਆ ਜਾਊਗਾ। ਇੰਚ ਆਪਾਂ ਵੱਧ ਲਿਆ, ਇੰਚ ਉੱਪਰਲੇ 'ਚ ਵੱਧ ਆ ਗਿਆ, ਇੰਚ ਉਸ 'ਚ। ਜਿਵੇਂ ਪੰਦਰਾਂ ਕਮਰ ਹੈ, ਪੰਦਰਾਂ ਦਾ ਅੱਧ ਹੁੰਦਾ ਸਾਢੇ ਸੱਤ ਤੇ ਆਪਾਂ ਨਿਸ਼ਾਨੀ ਲਾਉਣੀ ਹੈ ਸਾਢੇ ਅੱਠ ਤੇ। ਤੇ ਇਹ ਜਿਹੜੀ ਆ ਟੇਢੀ ਪਲੇਟ ਆ, ਇਹ ਆਪਾਂ ਇਸ ਤੇ ਮਿਲਾ ਦਾਂਗੇ। ਕਈ ਵਾਰ ਕੀ ਹੁੰਦਾ, ਪਲੇਟਾਂ ਜ਼ਿਆਦਾ ਨੀਵੀਆਂ ਹੁੰਦੀਆਂ ਨੇ ਜਿਨ੍ਹਾਂ ਦੀਆਂ, ਉਹਨਾਂ ਦੇ ਨਾ ਆਹ ਜਿਹੜੀ ਪਲੇਟ ਹੈ ਉਹ ਜ਼ਿਆਦਾ ਆ ਨੀਚੇ ਚਲੀ ਜਾਂਦੀ ਹੈ, ਤਾਂ ਉਹਨਾਂ ਦੇ ਕੀ ਕਰਨਾ ਹੁੰਦਾ, ਕਮਰ ਵਾਲੀ ਸੀਨ ਤੋਂ ਥੋੜ੍ਹੀ ਇੱਥੇ ਪੌਣੇ ਇੰਚ ਦੇ ਫਰਕ ਨਾਲ ਇਹ ਪਲੇਟ ਮਿਲਾਉਣੀ ਹੁੰਦੀ ਹੈ। ਹੁਣ ਇਹਨਾਂ ਦਾ ਡਿਫਰੈਂਸ ਠੀਕ ਹੈ ਜੀ, ਇੱਥੋਂ ਠੀਕ ਆ ਜੂਗੀ। ਠੀਕ ਹੈ ਜੀ, ਇਹ ਆਪਣੀ ਲੱਗ ਗਈ ਸਾਢੇ ਅੱਠ ਤੇ, ਤਿੰਨੇ ਪਲੇਟਾਂ ਲੱਗ ਗਈਆਂ ਨੇ। ਤੇ ਤੁਹਾਨੂੰ ਦੱਸਦੇ ਹਾਂ ਕਾਟ। ਜਿਹੜੀ ਆਪਣੀ ਆਹ ਛਾਤੀ ਵਾਲੀ ਨਿਸ਼ਾਨੀ ਲੱਗੀ ਹੋਈ ਸੀ, ਉੱਥੋਂ ਆਪਾਂ ਸਿੱਧੀ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ ਤੇ ਇਹ ਪਾਉਣੀ ਹੈ ਜੀ ਪੌਣਾ ਇੰਚ ਡੂੰਘੀ, ਪੌਣੇ ਇੰਚ ਤੇ ਨਿਸ਼ਾਨ ਲੱਗੂ। ਤੇ ਇਹ ਨਾਰਮਲ ਗੁਲਾਈ ਚ ਪਾਉਣੀ ਹੈ ਇਸ ਤਰ੍ਹਾਂ।
ਇਹ ਆ ਗਈ ਜੀ ਆਪਣੀ ਨਾਰਮਲ ਜੀ ਕਾਟ, ਤੇ ਬਾਕੀ ਇਸ ਤਰ੍ਹਾਂ ਮਿਲਾ ਲੈਣਾ। ਇਹਨੂੰ ਕੀ ਕਰਨਾ, ਜਿਹੜੇ ਜ਼ਿਆਦਾ ਹੈਵੀ ਹੁੰਦੇ ਨੇ ਇੱਥੋਂ, ਤੇ ਉਹਨਾਂ ਨੇ ਕੀ ਕਰਨਾ, ਢਾਈ ਇੰਚ ਸਟ੍ਰੇਟ ਹੀ ਲਾਉਣੀ ਹੈ ਇਸ ਤਰ੍ਹਾਂ। ਸਟ੍ਰੇਟ ਲਾ ਕੇ ਫੇਰ ਇਸ ਤਰ੍ਹਾਂ। ਹੁਣ ਇਹ ਪਤਲੇ ਨੇ ਤਾਂ ਆਪਾਂ ਨਾਰਮਲ ਰੱਖਾਂਗੇ, ਇੱਥੋਂ ਹੀ ਨਿਸ਼ਾਨੀ ਲਾਵਾਂਗੇ। ਜੇ ਤੁਸੀਂ ਖੁਦ ਹੀ ਸਟਿਚ ਕਰੋਗੇ ਤਾਂ ਜਿਹੜੇ ਇਹ ਫਿਰ ਤਾਂ ਤੁਹਾਨੂੰ ਨਾਪ ਦਾ ਪਤਾ ਹੀ ਹੋਊ। ਕਈ ਵਾਰ ਕਟਿੰਗ ਹੋਰ ਕਰਦੇ ਨੇ ਤੇ ਸਟਿਚਿੰਗ ਹੋਰ, ਤਾਂ ਉੱਥੇ ਤੁਸੀਂ ਲਿਖ ਦਿਆ ਕਰੋ ਛਾਤੀ ਕਿੰਨੀ ਹੈ, ਕਮਰ ਕਿੰਨੀ ਹੈ ਤੇ ਹਿੱਪ ਕਿੰਨੀ ਹੈ। ਥੋੜਾ ਆਸਾਨ ਹੋ ਜਾਂਦਾ ਸਟਿਚਿੰਗ ਟਾਈਮ ਵੀ, ਬਾਰ-ਬਾਰ ਜਿਹੜਾ ਦੇਖਣਾ ਨਹੀਂ ਪੈਂਦਾ। ਓਕੇ ਜੀ, ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਦੇ ਹਾਂ। ਤੇ ਇੱਕ ਆਹ ਵਾਲਾ ਨਾ ਅੱਧਾ ਇੰਚ ਨੀਵਾਂ ਰੱਖਣਾ ਸੀ ਪੀਸ, ਪਿਛਲੇ ਨਾਲੋਂ ਅੱਧਾ ਇੰਚ ਨੀਵਾਂ ਰੱਖਾਂਗੇ। ਸਾਰੀ ਜਿਹੜੀ ਇਹ ਮੋਢੇ ਦੀ ਹੈ ਉਹ ਆਪਾਂ ਉੱਪਰਲੇ ਤੋਂ ਹੀ ਦੇਖਣੀ ਆ। ਇਹਦੇ ਨਾਲ ਕੀ ਹੁੰਦਾ, ਜਿਹੜਾ ਸੂਟ ਹੈ, ਜਿਹੜਾ ਫਰੰਟ ਹੈ ਆਪਣਾ, ਬੈਕ ਤੇ ਨਹੀਂ ਜਾਂਦਾ, ਪਿੱਛੇ ਨੂੰ ਨਹੀਂ ਜਾਂਦਾ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਪਹਿਲਾਂ ਚਾਰੇ ਪੀਸਾਂ 'ਚ ਕਟਿੰਗ ਹੋਊਗੀ, ਫਿਰ ਜਿਹੜੇ ਫਰੰਟ ਵਾਲੇ ਨੇ ਇੱਕ ਇਹ ਨਾ ਪੁਆਇੰਟ ਪੁਆਇੰਟ ਇਸ ਤਰ੍ਹਾਂ ਵੀ ਕੱਟ ਸਕਦੇ ਹਾਂ ਆਪਾਂ, ਥੋੜੀ ਢਲਾਨ ਜੀ ਦੇ ਕੇ। ਫਿਰ ਆਪਾਂ ਹੁਣ ਉੱਪਰਲੇ ਪੀਸਾਂ 'ਚ ਕਟਿੰਗ ਕਰਦੇ ਹਾਂ, ਦੋ ਪੀਸ ਲੈ ਕੇ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਇਹਦੀਆਂ ਨਿਸ਼ਾਨੀਆਂ ਆਪਾਂ ਇਹ ਚੀਜ਼ ਦੀਆਂ ਇੱਧਰ ਵੀ ਲਾ ਲਾਂਗੇ ਤੇ ਪਲੇਟਾਂ ਦੀਆਂ ਵੀ ਉਸ ਸਾਈਡ ਲਾ ਲਾਂਗੇ। ਫਿਰ ਅੱਗੇ ਤੁਹਾਨੂੰ ਬਾਂਹ ਦੀ ਕਟਿੰਗ ਸਿਖਾਉਂਦੇ ਹਾਂ। ਜਿਵੇਂ ਸ਼ੋਲਡਰ ਸਾਈਡ ਇਹ ਆ ਗਈ, ਹੁਣ ਆਪਾਂ ਇਹ ਵੀ ਇਸ ਤੇ ਜਾਂ ਤਾਂ ਦੋਨੇ ਪਾਸੇ ਅੰਦਰ ਹੀ ਕਰ ਲਿਓ ਜਾਂ ਦੋਨੇ ਪਾਸੇ ਬਾਹਰ ਹੀ ਕਰ ਲਿਓ। ਦੋਨੇ ਸਾਈਡ ਅੰਦਰ ਕਰ ਲਓਗੇ ਤਾਂ ਚੰਗੀ ਗੱਲ ਆ। ਜਿਹੜੀ ਇਹਦੀ ਚੌੜਾਈ ਰੱਖਣੀ ਆ ਉਹ ਤੁਸੀਂ ਦਸ ਕੁ ਨਾਰਮਲ ਰਹਿੰਦੀ ਹੈ, ਮਤਲਬ ਦਸ ਦਸ ਵੀਹ ਹੋ ਗਈ, ਵੀਹ ਚੌੜਾਈ। ਲੰਬਾਈ ਤੁਸੀਂ ਬਾਂਹ ਦੀ ਲੰਬਾਈ ਦੇ ਹਿਸਾਬ ਨਾਲ ਦੋ ਜਾਂ ਢਾਈ ਇੰਚ ਤੁਸੀਂ ਐਡ ਕਰ ਸਕਦੇ ਹੋ। ਹੁਣ ਇਹ ਪੀਸਾਂ ਨੂੰ ਕੀ ਕਰਨਾ, ਇਹ ਸ਼ੋਲਡਰ ਵਾਲਾ ਪਾਸਾ ਆ ਗਿਆ ਜੀ, ਇਹ ਲੰਬਾਈ ਆ ਗਈ ਇਹਦੀ। ਹੁਣ ਇਹ ਐਵੇਂ ਆਪਾਂ ਜੋੜ ਲਾਂਗੇ ਪੀਸ ਦੋਨੇ। ਬਾਦ ਘਾਟ ਹੈ ਜਿਹੜੀ ਉਹ ਸਾਰੀ ਨੀਚੇ ਨੂੰ ਫੇਰ ਕੱਢ ਲਾਂਗੇ ਆਪਾਂ, ਉੱਪਰੋਂ ਆਪਣਾ ਬਰਾਬਰ ਹੋਣਾ ਚਾਹੀਦਾ।
ਹੁਣ ਇੱਥੋਂ ਕੀ ਕਰਨਾ ਜੀ, ਸ਼ੋਲਡਰ ਵਾਲੀ ਸਾਈਡ ਤੋਂ ਆਪਾਂ ਨੇ ਤਿੰਨ ਇੰਚ ਤੇ ਨਿਸ਼ਾਨੀ ਲਾਉਣੀ ਹੈ। ਇੱਥੋਂ ਜੇ ਤੁਹਾਡਾ ਦਸ ਹੈ ਤਾਂ ਪੰਜ, ਜੇ ਸਾਢੇ ਦਸ ਹੈ ਤਾਂ ਸਵਾ ਪੰਜ ਤੇ ਨਿਸ਼ਾਨੀ ਲਾਉਣੀ ਹੈ। ਇਹ ਆਉ ਜੂ ਜੀ, ਇਸ ਤਰ੍ਹਾਂ ਕਾਟ ਰਹੇਗੀ, ਨਾਰਮਲ ਜੀ ਕਾਟ ਆ, ਥੋੜਾ ਆਪਾਂ ਜ਼ਿਆਦਾ ਪਾ ਲੈਂਦੇ ਹਾਂ।
A. Boy.
ਠੀਕ ਹੈ ਜੀ।
Budak.
ਹੁਣ ਆਪਾਂ ਮੋਢੇ ਦੀ ਜਿਹੜੀ ਕਟਿੰਗ ਕਰ ਲਈ ਹੈ, ਨੀਚੇ ਤੋਂ ਜੇ ਮੂਹਰੀ ਆਪਣੀ ਹੋਊਗੀ ਜੀ ਛੇ ਇੰਚ ਦੀ ਤਾਂ ਆਪਾਂ ਸੱਤ ਕਟਿੰਗ ਕਰਾਂਗੇ, ਜੇ ਸੱਤ ਹੋਊਗੀ ਤਾਂ ਅੱਠ, ਇੱਕ ਇੰਚ ਵੱਧ ਤੁਸੀਂ ਮਾਰਜਨ ਲੈ ਸਕਦੇ ਹੋ। ਸਕੇਲ ਨਾਲ ਵੀ ਇਹ ਲਾਈਨ ਲਾ ਸਕਦੇ ਹੋ, ਜੇ ਤੁਹਾਡਾ ਹੱਥ ਟਿਕਿਆ ਹੋਇਆ ਤਾਂ ਤੁਸੀਂ ਐਵੇਂ ਵੀ ਲਾਈਨ ਲਾ ਸਕਦੇ ਹੋ। ਤੇ ਦੇਖੋ ਤੁਸੀਂ, ਇਹ ਆਪਾਂ ਕੱਟ ਕਰ ਲਾਂਗੇ, ਨੀਚੋਂ ਵਧਮਾ ਘਟਮਾ ਸਾਰਾ ਉਹ ਵੀ ਆਪਾਂ ਕੱਟ ਕਰ ਲਾਂਗੇ। ਤੇ ਮਾਰਜਨ ਤੁਸੀਂ ਇਹਦਾ ਜੇ ਤੁਹਾਡਾ ਡਿਜ਼ਾਈਨ ਕੋਈ ਪਿੰਟੈਕਸ ਵਗੈਰਾ ਪਾਉਣੇ ਨੇ ਤਾਂ ਉਸ ਅਕੋਰਡਿੰਗ ਵੱਧ ਲੈਣਾ ਪਊ, ਨਹੀਂ ਤਾਂ ਨਾਰਮਲ ਢਾਈ ਤਿੰਨ ਇੰਚ ਦਾ ਤੁਸੀਂ ਲੈ ਸਕਦੇ ਹੋ। ਤੇ ਜਿਹੜੀ ਕਾਟ ਹੋਊ ਆਪਾਂ ਸੈਂਟਰ ਤੋਂ ਇਹ ਜਿਹੜੇ ਨਿਸ਼ਾਨੀ ਲਾਉਣੇ ਹੁੰਦੇ ਆ, ਇਹ ਆਪਣੀ ਫਿਰ ਜਦੋਂ ਮੋਢੇ ਨਾਲ ਜੋੜਨਾ ਹੁੰਦਾ ਨਾ ਬਾਂਹ ਦਾ ਨਾ ਪੀਸ, ਉਦੋਂ ਫਿਰ ਵਧੀਆ ਹੈਲਪ ਮਿਲਦੀ ਹੈ ਇਹਦੇ ਨਾਲ। ਉੱਪਰਲੇ ਦੋ ਪੀਸ ਚੱਕ ਕੇ ਇੰਨੀ ਕੁ ਡੂੰਘੀ, ਪੌਣਾ ਇੰਚ ਡੂੰਘੀ ਕਾਟ ਪਾ ਲਾਂਗੇ ਆਪਾਂ। ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।